ਕੰਮ ਵਾਲੀ ਤਾਂ ਠੀਕ ਆ, ਤੁਸੀਂ ਸਿੱਧਾ ਹੀ ਉਹਨੂੰ ਅੰਦਰ ਕਮਰੇ ਦਿਖਾਉਣ ਲੱਗ ਗਏ ਹੋ। ਸਾਰਾ ਸਮਾਨ ਏਦਾਂ ਖਿਲਰਿਆ ਪਿਆ ਵਾ, ਕੀ ਪਤਾ ਹੁੰਦਾ ਅਗਲੇ ਦਾ।
ਵੀਰੇ, ਮੈਂ ਕਹਿਣਾ ਸੀ ਕਿ ਮੈਂ ਕੰਮ ਹੀ ਨਹੀਂ ਕਰਨਾ।
ਕਿਉਂ? ਇੰਨੀ ਦੁਪਹਿਰ ਨੂੰ ਕੌਣ ਆ ਗਿਆ? ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਮੈਨੂੰ ਨਾ ਸੁਰਿੰਦਰ ਵੀਰੇ ਨੇ ਭੇਜਿਆ।
ਤੁਸੀਂ ਕਰਨਾ ਕੰਮ?
ਹਾਂਜੀ।
ਆ ਜਾਓ, ਦੇਖ ਲਓ ਫਿਰ। ਆਹ ਰਸੋਈ ਆ, ਆਹ ਦੋ ਕਮਰੇ ਨੇ ਤੇ ਆਹ ਲੋਬੀ ਆ ਤੇ ਬਾਹਰ ਬਰਾਂਡਾ।
ਠੀਕ।
ਦੇਖ ਲਓ ਕਮਰੇ। ਇੱਕ ਆਹ ਕਮਰਾ ਵਾ, ਏਦਾਂ ਹੀ ਨਾਲ ਦਾ ਕਮਰਾ ਵਾ, ਉਹ ਸਾਹਮਣੇ ਬਾਥਰੂਮ ਆ।
ਠੀਕ ਹੈ ਵੀਰੇ।
ਤੇ ਕਿੰਨੇ ਪੈਸੇ ਲਓਗੇ?
ਵੀਰੇ, ਤੁਸੀਂ ਦੇਖ ਲਓ ਤੁਸੀਂ ਮੈਨੂੰ ਕਿੰਨੇ ਦੇਣੇ ਆ।
ਆ ਜਾਓ, ਤੁਸੀਂ ਬੈਠੋ ਦੋ ਮਿੰਟ, ਮੈਂ ਗੱਲ ਕਰ ਲੈਣਾ।
ਨਹੀਂ, ਆਹ ਕੌਣ ਸੀਗਾ ਹੁਣ?
ਉਹ ਵੀਰੇ ਨੂੰ ਕਿਹਾ ਸੀ, ਕੰਮ ਵਾਲੀ ਆ।
ਨਹੀਂ, ਕੰਮ ਵਾਲੀ ਤਾਂ ਠੀਕ ਆ, ਤੁਸੀਂ ਸਿੱਧਾ ਹੀ ਉਹਨੂੰ ਅੰਦਰ ਕਮਰੇ ਦਿਖਾਉਣ ਲੱਗ ਗਏ ਹੋ। ਸਾਰਾ ਸਮਾਨ ਏਦਾਂ ਖਿਲਰਿਆ ਵਾ, ਕੀ ਪਤਾ ਹੁੰਦਾ ਅਗਲੇ ਦਾ।
ਉਹ ਫਿਰ ਕੀ ਹੋ ਗਿਆ? ਹੌਲੀ ਬੋਲ, ਬੈਠ ਇੱਧਰ। ਹੁਣ ਤੂੰ ਕਦੇ ਕਹਿੰਦੀ ਰਹਿੰਦੀ ਕਮਰ ਦੁਖਦੀ ਐ, ਪੈਰ ਦੁਖਦੇ ਨੇ, ਤਾਂ ਲਾਇਆ ਮੈਂ ਕੰਮ ਵਾਲੀ ਨੂੰ।
ਨਹੀਂ, ਮੈਂ ਆਪ ਹੀ ਕਰ ਲੂੰਗੀ ਕੰਮ, ਕੋਈ ਕੰਮ ਵਾਲੀ ਲਾਉਣ ਦੀ ਲੋੜ ਨਹੀਂ ਹੈਗੀ। ਕੰਮ ਕਰਦੀ ਹੋਈ ਆ ਅੱਗੇ ਵੀ ਮੈਂ।
ਮੇਰੀ ਸੁਣ ਲੈ ਗੱਲ, ਝਾੜੂ ਪੋਚਾ ਅੱਜ ਤੋਂ ਬਾਅਦ ਤੂੰ ਨਹੀਂ ਕਰਨਾ। ਭਾਂਡੇ ਵੀ ਉਹ ਧੋਊਗੀ ਤੇ ਝਾੜੂ ਪੋਚਾ ਵੀ ਉਹੀ ਕਰੂਗੀ। ਤੂੰ ਆਪਣਾ ਖਾਣਾ ਬਣਾਉਣਾ ਉਹ ਬਣਾਇਆ ਕਰ। ਨਾਲੇ ਇਦਾਂ ਟੈਨਸ਼ਨ ਲੈਣ ਦੀ ਲੋੜ ਨਹੀਂ। ਵੀਰੇ ਘਰੇ ਕੰਮ ਕਰਦੀ ਐ, ਵਿਸ਼ਵਾਸ ਵਾਲੀ ਆ, ਤਾਂ ਹੀ ਵੀਰੇ ਨੇ ਭੇਜਿਆ ਵਾ।
ਹੁਣ ਆਪਾਂ ਨੂੰ ਕੀ ਪਤਾ ਵਿਸ਼ਵਾਸ ਵਾਲੀ ਆ ਕਿ ਨਹੀਂ, ਅੱਜ ਕੱਲ੍ਹ ਨਾ ਉਹ ਜ਼ਮਾਨਾ ਨਹੀਂ ਰਿਹਾ।
ਮੰਨਦਾ ਤੇਰੀ ਗੱਲ, ਜ਼ਮਾਨਾ ਠੀਕ ਨਹੀਂ ਹੈਗਾ, ਪਰ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਨਾਲੇ ਜੇ ਸੁਰਿੰਦਰ ਵੀਰੇ ਨੇ ਭੇਜਿਆ ਤਾਂ ਵਿਸ਼ਵਾਸ ਵਾਲੀ ਆ। ਅਗਲੀ ਕੀ ਸੋਚਦੀ ਹੋਊਗੀ ਜੇ ਬਾਅਦ ਸੁਣਦੀ ਹੋਊਗੀ ਤਾਂ। ਚੱਲ ਆ, ਉਹਨੂੰ ਦੱਸ ਦੇ ਕੀ ਕਰਨਾ ਵਾ।
ਠੀਕ ਆ, ਦੱਸ ਦਿੰਨੀ ਆ।
ਨਾਲੇ ਕਿੰਨੇ ਕੁ ਪੈਸੇ ਦੇਈਦੇ ਆ ਤਾਂ ਤੈਨੂੰ ਪਤਾ ਹੋਊਗਾ, ਮੈਨੂੰ ਤਾਂ ਪਤਾ ਨਹੀਂ, ਹਿਸਾਬ ਨਹੀਂ ਹੈਗਾ। ਜਾਂ ਤਾਂ ਉਹਨੂੰ ਪੁੱਛ ਲੈਨੇ ਆਪਾਂ।
ਠੀਕ ਹੈ।
ਆ ਜਾ। ਭੈਣੇ, ਕਿੰਨੇ ਪੈਸੇ ਲਓਗੇ ਤੁਸੀਂ?
ਵੀਰੇ, ਮੈਂ ਕਹਿਣਾ ਸੀ ਕਿ ਮੈਂ ਕੰਮ ਹੀ ਨਹੀਂ ਕਰਨਾ।
ਕਿਉਂ?
ਨਹੀਂ ਵੀਰੇ, ਜਿਸ ਘਰ 'ਚ ਵਿਸ਼ਵਾਸ ਹੀ ਨਾ ਹੋਵੇ, ਮੈਂ ਉੱਥੇ ਕੰਮ ਨਹੀਂ ਕਰਦੀ।
ਨਹੀਂ ਨਹੀਂ, ਅਜਿਹੇ ਜੀ ਕੋਈ ਗੱਲ ਨਹੀਂ ਹੈ ਭੈਣੇ।
ਨਹੀਂ ਵੀਰੇ, ਮੈਂ ਸੱਚੀ ਨਹੀਂ ਕੰਮ ਕਰਨਾ। ਨਾਲੇ ਹਾਂ ਦੀਦੀ, ਕੋਈ ਵੀ ਬੰਦਾ ਨਾ ਖੁਸ਼ੀ ਕਰਕੇ ਆਹ ਕੰਮ ਨਹੀਂ ਕਰਦਾ ਹੁੰਦਾ, ਹਰ ਇੱਕ ਦੀ ਮਜਬੂਰੀ ਹੁੰਦੀ ਆ।
ਕੋਈ ਗੱਲ ਨਹੀਂ ਭੈਣੇ, ਸੌਰੀ ਮੰਗਦਾ। ਉਹ ਐਕਚੁਅਲੀ ਸਟਾਰਟਿੰਗ 'ਚ ਡਰ ਤਾਂ ਲੱਗਦਾ ਹੀ ਆ ਨਾ।
ਨਹੀਂ ਵੀਰੇ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀਗੀਆਂ ਅੰਦਰ।
ਤੁਹਾਡਾ ਨਾਮ ਕੀ ਆ?
ਸਿਮਰਨ।
ਸਿਮਰਨ, ਗਲਤੀ ਮੇਰੀ ਸੀ। ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਨਾ ਦਿਮਾਗ ਉੱਧਰ ਦਾ ਹੋਇਆ ਹੋਇਆ ਸੀ, ਪਰ ਮੈਨੂੰ ਨਾ ਹੁਣ ਤੁਹਾਡੀਆਂ ਗੱਲਾਂ ਸੁਣ ਕੇ ਵਿਸ਼ਵਾਸ ਹੋ ਗਿਆ। ਨਾਲੇ ਦੂਜਾ, ਤੁਹਾਨੂੰ ਸੁਰਿੰਦਰ ਵੀਰੇ ਨੇ ਭੇਜਿਆ। ਹੁਣ ਨਾ ਤੂੰ ਇੱਥੇ ਹੀ ਕੰਮ ਕਰਨਾ, ਮੈਨੂੰ ਨਾ ਨਾ ਨਹੀਂ ਕਰਨੀ, ਮੇਰੀ ਛੋਟੀਆਂ ਭੈਣਾਂ ਵਰਗੀਆਂ। ਤੇ ਨਾਲੇ ਨਾ ਸਵੇਰ ਨੂੰ ਜਲਦੀ ਆ ਜੀ, ਇਹਨਾਂ ਨੇ ਨਾ ਫਿਰ ਦੁਕਾਨ ਤੇ ਜਾਣਾ ਹੁੰਦਾ ਵਾ।
ਤੁਸੀਂ ਇੱਕ ਵਾਰੀ ਫਿਰ ਸੋਚ ਲਓ ਦੀਦੀ।
ਨਹੀਂ, ਮੈਂ ਸੋਚ ਲਿਆ। ਤੇ ਨਾਲੇ ਨਾ ਸਵੇਰ ਨੂੰ ਘਰੋਂ ਨਹੀਂ ਚਾਹ ਪਾਣੀ ਪੀ ਕੇ ਆਣਾ, ਇੱਥੇ ਹੀ ਆ ਕੇ ਪਹਿਲਾਂ ਚਾਹ ਪਾਣੀ ਪੀਣਾ।
ਤੇ ਭੈਣੇ, ਕਿੰਨੇ ਪੈਸੇ ਲਓਗੇ?
ਵੀਰੇ, ਜਦੋਂ ਦੀਦੀ ਨੇ ਮੈਨੂੰ ਭੈਣ ਹੀ ਕਹਿ ਤਾ, ਫਿਰ ਤਾਂ ਤੁਸੀਂ ਜਿੰਨੇ ਮਰਜ਼ੀ ਦੇ ਦਿਓ।
ਫਿਰ ਵੀ ਦੱਸ ਦਿਓ ਕਿੰਨੇ ਪੈਸੇ ਲਓਗੇ?
ਜਿੰਨੇ ਮਰਜ਼ੀ ਦੇ ਦਿਓ ਵੀਰੇ।
ਚਲੋ ਠੀਕ ਆ, ਫਿਰ ਟਾਈਮ ਸਿਰ ਆ ਜਿਓ ਸਵੇਰੇ।
ਟਾਈਮ ਸਿਰ ਆ ਜਿਓ ਸਵੇਰੇ।
ਠੀਕ।
ਤੇ ਹੁਣ ਚਾਹ ਕੌਫੀ ਕੁਛ ਪੀਓਗੇ?
ਨਹੀਂ ਨਹੀਂ ਵੀਰੇ, ਬਸ thank you.
ਖਾ ਪੀ ਲਓ, ਬਹਿ ਜਾਓ।
ਨਹੀਂ ਨਹੀਂ, ਬਸ।
ਹਾਂ ਤਾਂ ਸਿਮਰਨ, ਬਹੁਤ ਵਧੀਆ ਹੋ ਗਿਆ, ਸ਼ੁਕਰ ਆ, ਨਹੀਂ ਤਾਂ ਅਗਲੀ ਨੇ ਕੀ ਸੋਚਣਾ ਸੀਗਾ ਵੀ ਕਿੱਦਾਂ ਦੇ ਲੋਕ ਨੇ।
ਮੈਂ ਵੀ ਨਾ ਅੱਗੇ ਤੋਂ ਧਿਆਨ ਰੱਖੂੰਗੀ।
ਕਿਸੇ ਨੂੰ ਬਿਨ੍ਹਾਂ ਜਾਣੇ ਜੱਜ ਨਹੀਂ ਕਰੂੰਗੀ।
ਹਾਂ, ਮੈਂ ਵੀ ਇਹੀ ਗੱਲ ਕਹਿਣੀ ਸੀ ਤੈਨੂੰ।